ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ।
ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਇਹ ਰਸਤਾ ਹੈ ਪੱਕਾ, ਕੱਚੇ ਤੁਰ ਨਹੀਂ ਸਕਦੇ, ਝੜ ਜਾਣਗੇ। ਰੱਤੇ ਸੀ ਜੇ ਮੁਖ ਨਾ ਮੁੜਨ ਜਿਨੀ ਸੰਜਾਤਾ ਸਾਈਂ, ਝੜ ਝੜ ਪਵਦੇ ਕੱਚੇ ਬਿਰਹੀ ਜਿੰਨਾ ਕਾਰਨ ਧਣੀ ਵੀ ਹੋਣਾ ਪਾੜ ਪਟੰਬਰ ਪਾਹੀ ਸੀਤੀ ਜਾਲੇ, ਧੂੜੀ ਵਿੱਚ ਲੁੜੰਦੜੀ ਸੋਹਾ ਨਾਨਕ ਤੈਸੈ ਨਾਲੇ। ਗੁਰ ਕੈ ਸ਼ਬਦ ਅਰਾਧੀਐ ਜੀਤੇ ਪੰਚ ਬੈਰਾਗ। ਕਹਿੰਦੇ ਹੁਣ ਪਰਚਾ ਪੈ ਗਿਆ, ਕਸੌਟੀ ਲੱਗ ਗਈ। ਸੁਣਿਓ, ਕਸੌਟੀ ਲੱਗ ਗਈ। ਭਾਈ ਜੋਗਾ ਸਿੰਘ ਕਹਿੰਦਾ ਕਿੱਧਰ ਹੋਵਾਂ, ਤੁਰਾਂਗਾ, ਘਰ ਦੇ ਰੋਕਣਗੇ ਮੈਨੂੰ, ਇਹਨਾਂ ਨੇ ਕਹਿਣਾ ਕਿੱਥੇ ਚੱਲਿਆ। ਮਹਾਰਾਜ ਨੇ ਕਿਹਾ ਦੋ ਲਾਵਾਂ ਆ, ਜਿਹੜਾ ਮਤਲਬ ਕਰ ਰਿਹਾ ਕੰਮ ਵਿੱਚ ਹੀ ਛੱਡ ਕੇ ਆ ਜਾ। ਉਹਨਾਂ ਨੇ ਤੇ ਇਹੀ ਕਿਹਾ ਸਿੰਘ ਨੂੰ ਵੀ ਦੋ ਲਾਵਾਂ ਹੋ ਗਈਆਂ, ਉਦੋਂ ਹੀ ਫੜਾ ਦੀ ਵੀ ਆਵੇ ਵਿੱਚ ਹੀ ਛੱਡ ਕੇ, ਦੋ ਲਾਵਾਂ ਹੋਣ ਤੋਂ ਪਹਿਲਾਂ ਹੀ। ਇਹ ਕਸੌਟੀ ਲੱਗੀ ਹੈ, ਇਹ ਪਰਚਾ ਪਿਆ। ਮਹਾਰਾਜ ਕਹਿੰਦੇ ਜਿਹੜਾ ਕੰਮ ਕਰ ਰਿਹਾ ਵਿੱਚ ਹੀ ਛੱਡ ਕੇ ਆ ਜਾ, ਹੁਣ ਕੀ ਕਰਾਂ ਮੈਂ? ਸੋਚੀ ਪੈ ਗਿਆ। ਬਸ ਫਿਰ ਤੇ ਸਾਧ ਸੰਗਤ ਥੋੜੇ ਸਮੇਂ ਬਾਅਦ ਉੱਠ ਗਿਆ। ਤੀਜੀ ਲਾਮ ਹੋਈ ਨਹੀਂ, ਉੱਠ ਗਿਆ। ਉੱਠ ਕੇ ਤੇ ਸਾਧ ਸੰਗਤ ਬਾਹਰ ਆ ਗਿਆ, ਘੋੜੇ ਤੇ ਚੜ੍ਹ ਕੇ ਤੁਰਨ ਲੱਗਿਆ ਅਨੰਦਪੁਰ ਸਾਹਿਬ। ਉਹ ਘਰਦਿਆਂ ਵੇਖ ਕੇ ਇੰਨੀ ਜ਼ਿਆਦਾ ਹੈਰਾਨੀ ਹੋਈ, ਕਹਿੰਦੇ ਇਹਨੂੰ ਕੀ ਹੋ ਗਿਆ, ਇਹ ਕਿੱਥੇ ਚੱਲਿਆ? ਪੁੱਛਦੇ, ਕਹਿੰਦੇ ਜੋਗਿਆ ਕੀ ਹੋ ਗਿਆ, ਉਹ ਇਹ ਕੀ ਕੀਤਾ ਤੂੰ? ਕਹਿੰਦੇ ਦੋ ਲਾਵਾਂ ਰਹਿ ਗਈਆਂ ਸੀ, ਦੋ ਲਾਵਾਂ ਹੋ ਤੇ ਦਿੰਦਾ, ਕਹਿੰਦੇ ਦੋ ਲਾਵਾਂ ਰਹਿ ਗਈਆਂ, ਦੋ ਲਾਵਾਂ ਲੈ ਕੇ ਜੇ ਜਾਣਾ ਸੀ ਤੇ ਦੋ ਲਾਵਾਂ ਲੈ ਕੇ ਚਲਾ ਜਾਂਦਾ, ਚਾਰ ਲਾਵਾਂ ਪੂਰੀਆਂ ਹੋ ਜਾਣੀਆਂ ਸੀ। ਉਹ ਕਹਿੰਦੇ ਤੂੰ ਵਿੱਚ ਹੀ ਛੱਡ ਕੇ ਆ ਗਿਆ, ਹੋ ਕੀ ਗਿਆ ਤੈਨੂੰ, ਚੱਲਿਆ ਕਿੱਥੇ ਐ ਤੂੰ? ਕਹਿੰਦਾ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਹੁਕਮ ਕੀਤਾ। ਕਹਿੰਦਾ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਨੇ ਮੈਨੂੰ ਹੁਕਮ ਕੀਤਾ, ਮੈਨੂੰ ਮਹਾਰਾਜ ਵੱਲੋਂ ਚਿੱਠੀ ਆਈ ਹੈ ਵੀ ਜਿਹੜਾ ਕੰਮ ਕਰ ਰਿਹਾ ਵਿੱਚ ਹੀ ਛੱਡ ਕੇ ਆ ਜਾ, ਮੈਂ ਚੱਲਿਆ ਅਨੰਦਪੁਰ ਸਾਹਿਬ। ਆਖੋ ਸਤਨਾਮ ਮੈਂ ਅਨੰਦਪੁਰ ਸਾਹਿਬ ਚੱਲਿਆ।
ਸ਼੍ਰੀ ਵਾਹਿਗੁਰੂ।
ਉਹ ਕਹਿੰਦੇ ਜੋਗਿਆ ਇੰਨੇ ਸਾਲਾਂ ਬਾਅਦ ਤੈਨੂੰ ਅਸੀਂ ਲੈਣ ਆਏ, ਚਾਅ ਨਾਲ ਕਹਿੰਦੇ ਤੇਰਾ ਵਿਆਹ ਕਰਨਾ ਸੀ, ਤੇ ਤੂੰ ਆਹ ਕੀਤਾ ਸਾਡੇ ਨਾਲ, ਤੂੰ ਸਾਡੀ ਰੱਖੀ ਕੀ ਹੈ, ਤੂੰ ਸਾਡੀ ਮੰਨੀ ਨਹੀਂ। ਇੱਥੇ ਭਾਈ ਜੋਗੇ ਸਿੰਘ ਨੇ ਮੰਨੀ ਨਹੀਂ ਆਪਣੇ ਪਰਿਵਾਰ ਦੀ। ਬਸ ਫਿਰ ਮਾਤਾ ਪਿਤਾ ਕਹਿੰਦੇ ਜੋਗਿਆ ਚਲਿਆ ਜਾ, ਬੇਸ਼ੱਕ ਦੀ ਚਲਿਆ ਜਾ, ਸੁਣ ਜੀ। ਕਹਿੰਦੇ ਅੱਜ ਤੋਂ ਬਾਅਦ ਨਾ ਤੇ ਅਸੀਂ ਤੇਰੇ ਕੁਝ ਲੱਗਦੇ ਆ, ਕਹਿੰਦੇ ਨਾ ਤੂੰ ਸਾਡਾ ਕੁਝ ਲੱਗਦਾ, ਤੇਰੇ ਨਾਲ ਨਹੀਂ ਰੱਖਣੀ ਅਸੀਂ, ਕਹਿੰਦੇ ਤੋੜ ਦੇ। ਤੇ ਭਾਈ ਜੋਗਾ ਸਿੰਘ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਨਹੀਂ ਕਹਿੰਦਾ ਪਰਵਾਹ, ਜਿਹਨੇ ਰੁੱਸਣਾ ਰੁੱਸੋ, ਜਿਹਨੇ ਨਹੀਂ ਰੁੱਸਣਾ ਨਾ ਰੁੱਸੋ, ਮੈਂ ਤੇ ਗੁਰੂ ਨੂੰ ਮਨਾਉਣਾ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮੈਨੂੰ ਪਰਵਾਹ ਮੇਰਾ ਕਲਗੀਆਂ ਵਾਲਾ ਨਾ ਰੁੱਸ ਜੇ। ਆਪਾਂ ਨਾ ਸੰਗਤੇ ਦੁਨੀਆ ਨੂੰ ਹੀ ਖੁਸ਼ ਕਰਦੇ ਰਹਿ ਜਾਂਦੇ ਹਾਂ। ਅਸੀਂ ਲੋਕਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਕਿਤੇ ਆਹ ਨਾ ਰੁੱਸ ਜੇ, ਆਹ ਨਾ ਰੁੱਸ ਜੇ, ਇਹਦਾ ਮੂੰਹ ਨਾ ਕਿਤੇ ਮੇਰਾ ਨਾਲ ਮੇਰੇ ਨਾਲੋਂ ਟੇਢਾ ਹੋ ਜੇ, ਇਹ ਨਾ ਰੁੱਸ ਜੇ, ਇਹ ਨਾ ਰੁੱਸ ਜੇ। ਆਹੀ ਚੱਕਰਾਂ 'ਚ ਤੇ ਫਸੇ ਆ। ਇਹ ਕੀ ਹੈ ਫਿਰ, ਮੋਹ ਨਹੀਂ ਇਹ? ਇਹ ਕੀ ਹੈ? ਅਸੀਂ ਗੁਰੂ ਨੂੰ ਕਦੋਂ ਮਨਾਇਆ, ਗੁਰੂ ਨੂੰ ਕਦੋਂ ਖੁਸ਼ ਕਰਾਂਗੇ ਅਸੀਂ? ਲੋਕਾਂ ਦੇ ਮੂੰਹਾਂ ਵੱਲ ਕਿਤੇ ਰੁੱਸਿਆ ਹੋਇਆ ਤੇ ਨਹੀਂ ਮੇਰੇ ਨਾਲ। ਸਾ ਤੁਹਾਡੇ ਰੁੱਸੇ ਦਾ ਕੋਈ ਭਾਅ ਨਹੀਂ। ਅਗਲਾ ਕਹਿੰਦਾ ਤੂੰ ਰੁੱਸ ਜਾ, ਸਾਨੂੰ ਕੀ ਹੈ, ਤੇ ਤੁਸੀਂ ਸੋਚੀ ਜਾਂਦੇ ਹੋ ਨਾ ਰੁੱਸ ਜੇ। ਕਹਿ ਤਾਂ ਭਾਈ ਜੋਗੇ ਸਿੰਘ ਨੇ, ਕਹਿੰਦਾ ਰੁੱਸੋ ਕੋਈ ਗੱਲ ਨਹੀਂ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਲੋਕ ਜੋ ਮਰਜ਼ੀ ਕਹਿੰਦੇ ਰਹਿਣ, ਦੁਨੀਆ ਬੜਾ ਕੁਝ ਸਾਨੂੰ ਵੀ ਕਹਿੰਦੀ ਹੈ, ਇਹ ਤੇ ਫਲਾਣਿਆਂ ਦੀਆਂ ਰੀਸਾਂ ਕਰਦੇ ਤੇ ਉਹਨਾਂ ਦੀਆਂ ਰੀਸਾਂ ਕਰਦੇ ਤੇ ਉਹਨਾਂ ਦੀਆਂ ਰੀਸਾਂ ਕਰਦੇ। ਅਸੀਂ ਕਹਿੰਦੇ ਭਾਈ ਸੁਣਨਾ ਸੁਣੋ, ਕੋਈ ਗੱਲ ਨਹੀਂ, ਨਹੀਂ ਸੁਣਨਾ ਨਾ ਸੁਣੋ। ਜੇ ਚੰਗਾ ਲੱਗਦਾ ਅਗਲੇ ਨੇ ਸੁਣ ਲੈਣਾ, ਜਿਹਨੂੰ ਨਹੀਂ ਚੰਗਾ ਲੱਗਦਾ ਉਹਨੇ ਨਹੀਂ ਸੁਣਨਾ। ਇਹਦਾ ਅਰਥ ਕੀ ਹੈ? ਕਰੋਗੇ ਕੁਛ ਤਾਂ ਵੀ ਗਲਤ ਹੈ, ਨਾ ਕਰੋਗੇ ਕੁਛ ਤਾਂ ਵੀ ਲੋਕਾਂ ਨੇ ਬਖਸ਼ਣਾ ਨਹੀਂ। ਕਿੱਧਰ ਜਾਓਗੇ ਫਿਰ, ਕਿਹਨੂੰ ਕੁਛ ਕਰੋਗੇ? ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ, ਮੇਰਾ ਰੁੱਸੇ ਨਾ ਕਲਗੀਆਂ, ਜੱਗ ਭਾਵੇਂ ਸਾਰਾ ਰੁੱਸ ਜੇ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਉਹ ਜੱਗ ਭਾਵੇਂ ਸਾਰਾ ਰੁੱਸ ਜੇ।
ਰੁੱਸੇ ਨਾ
ਬੋਲੋ ਭਾਈ।
ਜੱਗ ਭਾਵੇਂ ਸਾਰਾ ਰੁੱਸ ਜੇ,
ਉਹ ਜੱਗ ਭਾਵੇਂ ਜੀ ਸਾਰਾ ਰੁੱਸ ਜੇ, ਜੱਗ ਭਾਵੇਂ ਹੋ ਸਾਰਾ ਰੁੱਸ ਜੇ,
ਉਹ ਜੱਗ ਭਾਵੇਂ ਜੀ ਸਾਰਾ ਰੁੱਸ ਜੇ, ਉਹ ਜੱਗ ਭਾਵੇਂ ਜੀ ਸਾਰਾ ਰੁੱਸ ਜੇ, ਉਹ ਜੱਗ ਭਾਵੇਂ ਜੀ ਸਾਰਾ ਰੁੱਸ ਜੇ, ਜੱਗ ਭਾਵੇਂ ਓ ਸਾਰਾ ਰੁੱਸ ਜੇ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜੱਗ ਭਾਵੇਂ ਸਾਰਾ ਰੁੱਸ ਜੇ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜੱਗ ਭਾਵੇਂ ਸਾਰਾ ਰੁੱਸ ਜੇ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜੱਗ ਭਾਵੇਂ ਸਾਰਾ ਰੁੱਸ ਜੇ। ਨਾਨਕ ਤਿਸ ਬਿਨ ਘੜੀ ਨਾ ਜੀਵਨਾ, ਵਿਸਰੈ ਸਰੈ ਨਾ ਬਿੰਦ, ਤਿਸ ਸੋ ਕਿਉ ਮਨ ਰੁਸੀਐ ਜਿਸੈ ਹਮਾਰੀ ਚਿੰਦ।
ਚਿੰਦ।
ਜਦੋਂ ਕਹਿੰਦੇ ਭਾਈ ਜੋਗਾ ਸਿੰਘ ਤੁਰ ਪਿਆ, ਹੁਸ਼ਿਆਰਪੁਰ ਪਹੁੰਚਣ ਤੋਂ ਪਹਿਲਾਂ ਨਾ ਕਹਿੰਦੇ ਮਾਇਆ ਨੇ ਜਾਲ ਵਰਤਾਤਾ ਆਪਣਾ। ਹੁੰਦਾ ਹੈ ਜਦੋਂ ਕਹਿੰਦੇ ਜੀਵ ਏਦਾਂ ਸੋਚਣ ਲੱਗ ਪਵੇ ਨਾ, ਇਹੀ ਗੱਲ ਹੈ ਨਾ ਵੀ ਜੋ ਸੋਚਣ ਲੱਗ ਜੇ। ਹੁਣ ਭਾਈ ਜੋਗੇ ਨੇ ਸੋਚ ਲਿਆ ਵੀ ਮੇਰੇ ਵਰਗਾ ਤੇ ਕੋਈ ਸਿੱਖ ਹੀ ਨਹੀਂ ਹੋਣਾ ਜਿਹੜਾ ਲਾਵਾਂ ਵਿੱਚ ਹੀ ਛੱਡ ਕੇ ਆ ਜਾਏ। ਏਦਾਂ ਕਿਤੇ ਸੋਚ ਲਿਆ, ਜਿਹੜਾ ਏਦਾਂ ਮੰਨ ਲਵੇ ਵੀ ਮੇਰੇ ਵਰਗਾ ਤੇ ਹੈ ਹੀ ਕੋਈ ਨਹੀਂ, ਫਿਰ ਉੱਥੇ ਮਾਇਆ ਨੇ ਜਾਲ ਵਰਤਾਉਣਾ ਹੀ ਵਰਤਾਉਣਾ। ਇਹ ਵੀ ਮਹਾਰਾਜ ਦੀ ਇੱਕ ਕਲਾ, ਇੱਕ ਮਾਲਕ ਦੀ ਖੇਡ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ ਹੈ।
ਚੰਗੀ।
ਤੇ ਹੁਕਮ ਚ ਹੈ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਵ ਹੋਵਣਾ, ਜਹ ਜਹ ਰੱਖਾ ਆਪ ਤਹ ਜਾਏ ਫਿਰ ਰੱਬ ਦਾ ਅੰਤ ਪਾਊ ਕਿਹੜਾ?
ਹੋ ਖਲੋ।
ਮਹਾਰਾਜ ਕਹਿੰਦੇ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ।
ਨਾ ਕੋਈ।
ਪਰਮਾਤਮਾ ਦਾ ਅੰਤ ਇਸੇ ਕਰਕੇ ਨਹੀਂ ਪਾਇਆ ਜਾ ਸਕਦਾ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ। ਇਹ ਤੇ ਮਾਲਕ ਦੀਆਂ ਖੇਡਾਂ ਐ, ਜਿਹੜਾ ਘਟ ਚ ਘਟ ਘਟ ਚ ਬਹਿ ਕੇ ਖੇਡਦਾ ਆਖੋ ਸਤਨਾਮ ਸਰਬੇ ਏਕ ਅਨੇਕੈ ਸੁਆਮੀ ਸਭ ਘਟ ਭੁਗਵੈ ਸੋਈ।
ਸ਼੍ਰੀ ਵਾਹਿਗੁਰੂ।
ਘਟ ਚ ਬਹਿ ਕੇ ਖੇਡਦਾ ਹੈ ਰੱਬ ਸਭ ਨਾਲ, ਉਹ ਸਭ ਨਾਲ ਖੇਡਦਾ ਹੈ, ਸਭ ਨਾਲ ਖੇਡਦਾ। ਮਹਾਰਾਜ ਨੇ ਐਸੀ ਖੇਡ ਵਰਤਾਈ ਉੱਥੇ। ਭਾਈ ਜੋਗੇ ਸਿੰਘ ਨੇ ਇੰਨਾ ਸੋਚ ਲਿਆ, ਰਾਤ ਪੈ ਗਈ, ਹੁਸ਼ਿਆਰਪੁਰ ਕਹਿੰਦੇ ਆਇਆ ਤੇ ਬਾਜ਼ਾਰ ਚੋਂ ਭਾਈ ਜੋਗੇ ਸਿੰਘ ਨੇ ਲੰਘਣਾ ਸੀ। ਇੱਥੇ ਕਹਿੰਦੇ ਵੇਸ਼ਵਾ ਦਾ ਅੱਡਾ ਸੀ। ਇਤਿਹਾਸਕਾਰ ਇੱਦਾਂ ਵੀ ਲਿਖਦੇ ਆ, ਕਹਿੰਦੇ ਥੱਕ ਗਿਆ, ਆਰਾਮ ਕਰਨਾ ਚਾਹੁੰਦਾ ਸੀ ਭਾਈ ਜੋਗਾ ਵੀ ਆਰਾਮ ਕਰ ਲਾ। ਘੋੜਾ ਟਿਕਾਣੇ ਤੇ ਬੰਨਿਆ, ਕਹਿੰਦਾ ਕੁਝ ਸਮਾਂ ਸੈਰ ਕਰ ਲਾਂ, ਘੁੰਮ ਲਵਾਂ, ਆਰਾਮ ਕਰ ਲਾਂਗਾ, ਫਿਰ ਸਵੇਰ ਹੋਏਗੀ ਫਿਰ ਜਾਵਾਂਗਾ। ਅੰਮ੍ਰਿਤ ਵੇਲੇ ਨਿਤਨੇਮ ਕਰਕੇ ਤੇ ਅਰਦਾਸ ਕਰਕੇ ਫਿਰ ਤੁਰਾਂਗਾ ਦਿਨ ਚੜ੍ਹੇ। ਰਾਤ ਹੋ ਗਈ, ਹੁਣ ਆਰਾਮ ਕਰਨਾ।
ਕਹਿੰਦੇ ਇਦਾਂ ਘੋੜਾ ਟਿਕਾਣੇ ਤੇ ਬੰਨ੍ਹ ਲਿਆ। ਉੱਥੇ ਹੁਣ ਹੁਸ਼ਿਆਰਪੁਰ ਬਾਜ਼ਾਰ ਸੀ ਜਿੱਥੇ, ਉੱਥੇ ਭਾਈ ਜੋਗਾ ਸਿੰਘ ਟਹਿਲਦਾ ਟਹਿਲਦਾ ਕਹਿੰਦੇ ਕਿੱਥੇ ਪਹੁੰਚ, ਕਹਿੰਦੇ ਕੀ ਵੇਖਦਾ? ਬੇਸ਼ਵਾ ਦਾ ਅੱਡਾ, ਬੇਸ਼ਵਾ ਦਾ ਕੋਠਾ ਸੀ, ਜਿੱਥੇ ਵੇਸ਼ਵਾ ਨਾਚ ਕਰ ਰਹੀ ਸੀ ਤੇ ਲੋਕੀ ਭੰਗੜੇ ਪਾ ਰਹੇ ਸੀ, ਨੱਚ ਟੱਪ ਰਹੇ ਸੀ। ਤੇ ਭਾਈ ਜੋਗਾ ਸਿੰਘ ਕਹਿੰਦੇ ਸੋਚਣ ਲੱਗ ਪਿਆ, ਇੱਥੇ ਕਿਹੜਾ ਕੋਈ ਮੈਨੂੰ ਵੇਖਦਾ ਵੀ ਕਿ ਇਹ ਸਿੰਘ ਹੈ, ਜਾਂ ਮੈਨੂੰ ਕਿਹੜਾ ਇੱਥੇ ਕੋਈ ਜਾਣਦਾ ਵੀ ਇਹ ਕੌਣ ਹੈ। ਕਹਿੰਦਾ ਮੈਂ ਮੈਂ ਵੀ ਜਾਵਾਂ। ਲੋਕੀ ਕਹਿੰਦਾ ਭੰਗੜੇ ਪਾ ਰਹੇ ਨੇ, ਨੱਚ ਟੱਪ ਰਹੇ, ਮੈਂ ਵੀ ਵੇਖ ਲਾਂ ਜਾ ਕੇ। ਤੇ ਸੰਗਤੇ ਜਦੋਂ ਕਹਿੰਦੇ ਕੋਠੇ 'ਚ ਜਾਣ ਦੀ ਕੋਸ਼ਿਸ਼ ਕਰਦਾ, ਬੇਸ਼ਵਾ ਦਾ ਚੁਬਾਰਾ ਸੀ ਜਿੱਥੇ, ਜਦ ਉੱਥੇ ਜਾਣ ਦੀ ਕੋਸ਼ਿਸ਼ ਕਰਦਾ, ਕਹਿੰਦੇ ਕੀ ਵੇਖਦਾ ਭਾਈ ਜੋਗਾ ਸਿੰਘ? ਕਹਿੰਦੇ ਵੇਸ਼ਵਾ ਦੇ ਬੂਹੇ ਅੱਗੇ ਨਾ ਪਹਿਰੇਦਾਰ ਖੜਾ ਹੈ। ਭਾਈ ਜੋਗੇ ਸਿੰਘ ਨੇ ਕੀ ਵੇਖਿਆ ਵੀ ਇਹ ਤੇ ਸਿੰਘ ਹੈ, ਇਹ ਤੇ ਗੁਰੂ ਦਾ ਸਿੱਖ ਹੈ। ਆਪਾਂ ਪੜ੍ਹਿਆ ਸੁਣਿਆ ਇਤਿਹਾਸ ਵੀ ਕੌਣ ਸੀ, ਕੌਣ ਸੀ? ਧੰਨ ਗੁਰੂ ਗੋਬਿੰਦ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੀ ਰੱਖਿਆ ਕਰਨ ਲਈ ਬੇਸ਼ਵਾ ਦੇ ਬੂਹੇ ਉਹਨੂੰ ਭੁਲੇਖਾ ਇਹ ਤੇ ਸਿੰਘ ਹੈ, ਕਿਉਂਕਿ ਰੂਪ ਇਦਾਂ ਦਾ ਬਣਾ ਲਿਆ ਮਹਾਰਾਜ ਨੇ, ਰੂਪ ਇਦਾਂ ਦਾ ਬਣਾ ਲਿਆ ਵੀ ਪਛਾਣ ਹੀ ਨਹੀਂ ਹੋਈ। ਪਹਿਰੇਦਾਰ ਚੌਂਕੀਦਾਰ ਖੜਾ। ਕਹਿੰਦੇ ਜਦੋਂ ਵੇਖਿਆ ਭਾਈ ਜੋਗਾ ਸਿੰਘ ਪਿੱਛੇ ਮੁੜ ਗਿਆ। ਕਹਿੰਦਾ ਉਹ ਚਲੇ ਜਾਵੇ ਪਹਿਲਾਂ, ਬਾਅਦ ਚ ਆ ਕੇ ਵੇਖਾਂਗਾ ਵੀ ਚਲਿਆ ਗਿਆ, ਫਿਰ ਜਾਵਾਂਗਾ। ਪਿੱਛੇ ਮੁੜਿਆ, ਥੋੜੇ ਸਮੇਂ ਬਾਅਦ ਫਿਰ ਆਇਆ, ਫਿਰ ਆ ਕੇ ਵੇਖਦਾ ਪਹਿਰੇਦਾਰ ਹਜੇ ਵੀ ਉੱਥੇ ਹੀ ਖੜਾ। ਫਿਰ ਪਿੱਛੇ ਮੁੜ ਗਿਆ, ਫਿਰ ਥੋੜੇ ਸਮੇਂ ਬਾਅਦ ਆਇਆ, ਫਿਰ ਕੀ ਵੇਖਦਾ ਹਜੇ ਵੀ ਉੱਥੇ ਹੀ ਖਲੋਤਾ ਹੈ, ਹਜੇ ਵੀ ਨਹੀਂ ਗਿਆ। ਫਿਰ ਮੁੜ ਗਿਆ ਪਿੱਛੇ। ਕਹਿੰਦੇ ਜਦ ਬਾਅਦ ਚ ਆਇਆ ਸੀ, ਰਾਤ ਬੀਤ ਗਈ ਤੇ ਪ੍ਰਭਾਤ ਦਾ ਸਮਾਂ ਹੋ ਗਿਆ। ਪ੍ਰਭਾਤ ਦਾ ਸਮਾਂ ਜਿਹੜਾ ਅਚਿੰਤ ਹੁੰਦਾ, ਪ੍ਰਭਾਤ ਦਾ ਵੇਲਾ ਕਿੱਦਾਂ ਦਾ ਹੁੰਦਾ ਵੀ ਉਸ ਵੇਲੇ ਧਿਆਨ ਟਿਕਦਾ। ਪ੍ਰਭਾਤ ਦੇ ਸਮੇਂ ਦੇ ਵਿੱਚ ਸ਼ਾਂਤੀ ਹੁੰਦੀ ਹੈ ਵੀ ਸਭ ਸੁੱਤੇ ਪਏ ਆ, ਤੇ ਪ੍ਰਭਾਤ ਵੇਲੇ ਜਾਗਦਾ ਵੀ ਕੋਈ ਕੋਈ। ਜਿਵੇਂ ਮਹਾਂਪੁਰਖ ਪੜ੍ਹਦੇ ਹੁੰਦੇ, ਕਹਿੰਦੇ ਅੰਮ੍ਰਿਤ ਵੇਲੇ ਜੀ ਕੌਣ ਜਾਗਦਾ, ਕੋਈ ਜਾਗਦੇ ਨਹੀਂ ਰੱਬ ਦੇ ਪਿਆਰੇ। ਰਹਿਣ ਦਿਨ।